ਤੇ ਫੋਰਸਾਂ ਮੰਗਾ ਕੇ ਸੈਂਟਰ ਤੋਂ NSA ਲਾਉਣੀਆਂ, ਚੱਕ ਚੱਕ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਸਿੱਟਣਾ, ਉਦੋਂ ਕਿਹੜੀਆਂ ਪੜਤਾਲਾਂ ਕਰਦੇ, ਉਦੋਂ ਕਿਹੜੀਆਂ ਜਾਂਚਾਂ ਕਰਦੇ ਆ? ਜੇ ਅਸੀਂ ਆਹੀ ਕੁਝ ਕਰਨਾ ਵੀ ਸਾਡਾ ਕੋਈ ਨੌਜਵਾਨ ਮਰ ਗਿਆ ਜੀ, ਲੈ ਲਓ ਕਰੋੜ ਰੁਪਈਆ, ਲੈ ਲਓ ਨੌਕਰੀ, ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ। ਸੋ ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਭੀਖ ਨਹੀਂ ਚਾਹੀਦੀ। ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਚਾਹੀਦੀ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ, ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ, ਉਹਨੂੰ ਪੈਸੇ ਦੇ ਦਿਓ ਜੀ, ਬਰਾ ਦਿਓ, ਨਹੀਂ। ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਮੁੰਡਾ ਮਾਰਿਆ, ਸ਼ਰੇਆਮ ਗੋਲੀ ਨਾਲ ਮਾਰਿਆ, ਇੱਧਰ ਆ ਕੇ ਮਾਰਿਆ। ਹੁਣ ਇਹ ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ, ਵੱਢੇ ਆ ਕੁਹਾੜੀਆਂ ਨਾਲ, ਇੱਧਰੋਂ ਮੁੰਡੇ ਚੱਕ ਕੇ ਲਗੇ ਆ ਜਿਨ੍ਹਾਂ ਦੇ ਚੱਡੇ ਪਾੜ ਤੇ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ ਮੁੰਡਾ ਰੋਹਤਕ PGI 'ਚ ਪਿਆ, ਜਬਾੜੇ ਤੋੜਤੇ, ਨੱਕ ਤੋੜਤਾ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਚੱਕ ਕੇ ਉਹਨਾਂ ਨੇ ਉਧਰ ਲਗਾਏ ਆ ਤੇ ਹੁਣ ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ PGI ਤੋਂ। 307 ਦਾ ਪਰਚਾ ਵੀ ਉੱਤੇ ਪਾਤਾ। ਉਹ ਸਾਡੇ ਨੂੰ ਚੱਕ ਚੱਕ ਕੇ ਲਿਜਾ ਰਹੇ ਆ, ਉਧਰ ਕੁੱਟਮਾਰ ਕਰ ਰਹੇ ਆ, ਪਰਚੇ ਵੀ ਦੇ ਰਹੇ ਆ। ਤੇ ਇੱਧਰ ਪੰਜਾਬ ਸਰਕਾਰ ਕਹਿ ਰਹੀ ਅਸੀਂ ਪੜਤਾਲ ਕਰਾਂਗੇ, ਉੱਤੋਂ ਕਹਿ ਰਹੇ ਅਸੀਂ ਪੰਜਾਬ ਨਾਲ ਆ, ਅਸੀਂ ਲੋਕਾਂ ਨਾਲ ਆ, ਅਸੀਂ ਤਾਂ ਜੀ ਡਾਕਟਰਾਂ ਨੂੰ ਰੱਖਿਆ ਹੋਇਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ। ਉੱਪਰੋਂ ਡਰਾਮੇ ਹੋਰ ਹੈ, ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਹੈ।
ਹੁਣ
ਅੰਮ੍ਰਿਤਸਰ ਪਹੁੰਚੇ ਸਮਾਜ ਸੇਵਕ lakhasidhana, ਜਿੱਥੇ lakhasidhana ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਜਿਹੜੀ ਬੀਤੇ ਦਿਨਾਂ ਤੋਂ ਭੁੱਖ ਹੜਤਾਲ ਰੱਖੀ ਹੋਈ ਹੈ, ਉਹਨਾਂ ਦਾ ਸਾਥ ਦੇਣ ਦੇ ਲਈ ਅੱਜ lakhasidhana Amritsar ਪਹੁੰਚੇ ਨੇ, ਜਿੱਥੇ ਉਹਨਾਂ ਨੇ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਤੇ ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ lakhasidhana ਨੇ ਕਿਹਾ ਕਿ ਸਾਨੂੰ ਤਾਂ ਕੁਝ ਵੀ ਪਤਾ ਨਹੀਂ ਚੱਲ ਰਿਹਾ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਹੁਣ ਤਾਂ ਸਾਡਾ ਰੱਬ ਹੀ ਆਸਰਾ ਹੈ। ਇਸ ਦੇ ਨਾਲ ਹੀ ਕਿਸਾਨੀ ਅੰਦੋਲਨ ਬਾਰੇ ਬੋਲਦਿਆਂ lakhasidhana ਨੇ ਕਿਹਾ ਕਿ ਹਰਿਆਣਾ ਪੁਲਿਸ ਸ਼ਰੇਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਰਹੇ ਨੇ ਤੇ ਇੱਕ ਨੌਜਵਾਨ ਸ਼ੁਭਕਰਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਤੇ ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਪੜਤਾਲ ਕਰਕੇ ਉਸ ਪੁਲਿਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਾਂਗੇ, ਪਰ 3 ਦਿਨ ਬੀਤ ਗਏ ਨੇ, ਸੀਐਮ ਭਗਵੰਤ ਮਾਨ ਦੇ ਵੱਲੋਂ ਹਾਲੇ ਤੱਕ ਕੋਈ ਵੀ ਪਰਚਾ ਨਹੀਂ ਦਰਜ ਕੀਤਾ ਗਿਆ।
ਦੇ ਵਿੱਚ ਧਰਨਾ ਲੱਗੇ ਪਹੁੰਚੇ ਹੋ, ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਆਏ ਹੋ, ਕਿਹੜੀ?
ਦੇਖੋ, ਸਾਨੂੰ ਤਾਂ ਚਾਰ ਚੁਫੇਰੋਂ ਹੀ ਮਾਰਿਆ ਜਾ ਰਿਹਾ। ਕਦੇ ਸਾਡੇ ਸ਼ੰਭੂ ਖਨੌਰੀਆਂ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ, ਕਿਤੇ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਜਿਹੜਾ ਜ਼ਹਿਰਾਂ ਖਾਣਿਆਂ 'ਚ ਪਾਈਆਂ ਜਾ ਰਹੀਆਂ ਨੇ, ਤਮਾਕੂ ਪਾਏ ਜਾ ਰਹੇ ਨੇ। ਪਿਛਲੇ 8 ਦਿਨਾਂ ਤੋਂ, 10 ਦਿਨਾਂ ਤੋਂ ਭੁੱਖ ਹੜਤਾਲ ਤੇ ਸਾਡੇ ਬੰਦੀ ਸਿੰਘ ਬੈਠੇ ਆ। ਡਿਬਰੂਗੜ੍ਹ ਜਿਹੜੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲਾਂ ਤੇ ਨੇ, 30 ਸਿੰਘ ਜਿਹੜੇ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ। ਤਾਂ ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ, ਤਾਂ ਫਿਰ ਰੱਬ ਰਾਖਾ ਸਾਡਾ। ਹੁਣ ਤਾਂ ਯਾਰ ਅਸੀਂ ਹੁਣ ਵੀ ਜੇ ਘਰਾਂ ਦੇ ਕੁੰਡੇ ਮਾਰ ਕੇ ਬਹਿ ਜਾਂਗੇ ਵੀ ਯਾਰ ਛੱਡੋ ਪਰੇ, ਕੋਈ ਗੱਲ ਨਹੀਂ, ਦੇਖੀ ਜਾਊ, ਤਾਂ ਫਿਰ ਸਾਡੇ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਵੀ ਨਹੀਂ ਇੱਥੇ ਛੱਡਣਾ ਇਹਨਾਂ ਨੇ।
ਸ਼ਰੇਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦੇ ਮਾਰ ਰਹੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਆ, ਹਾਲੇ ਅੱਜ 3 ਦਿਨ ਹੋ ਗਏ, ਉਹ 'ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਤੇ ਇਧਰ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਪ੍ਰਚਾਰ ਕਰਦਾ, ਉਹਨਾਂ ਦੇ NSA ਲਾ ਕੇ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕਰਤੇ। ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸਕੱਤਰ ਆ ਉਹਦੇ ਨਾਲ ਮੀਟਿੰਗ ਸੀਗੀ ਇਹ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ, ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਤੇ। ਕੋਈ ਗੱਲ ਨਹੀਂ ਜੀ, 21 ਤਰੀਕ ਤੱਕ ਉਡੀਕੋ ਜੀ, 20 ਦਿਨ ਖੜੋ ਜੀ, 25 ਦਿਨ ਖੜੋ ਜੀ, ਅਪ੍ਰੈਲ 'ਚ ਲਿਆਵਾਂਗੇ ਜੀ। ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ, ਜਿਹੜੇ ਮਰਜ਼ੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ। ਇਹ ਗੁੰਮਰਾਹ ਕਰ ਰਹੇ ਨੇ ਕਿ ਸੈਂਟਰ ਨੇ NSA ਲਾਈ ਹੈ। ਪੰਜਾਬ ਸਰਕਾਰ ਨੇ ਰਿਕਮੈਂਡ ਕਰਕੇ ਇੱਥੋਂ ਭੇਜਿਆ, ਉਹਨਾਂ ਤੋਂ ਪ੍ਰਵਾਨਗੀ ਲੈ ਕੇ NSA ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ NSA ਲਾਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ NSA ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ, ਅੱਜ ਹੀ ਪੰਜਾਬ 'ਚ ਲਿਆ ਸਕਦਾ। ਪਰ ਨਹੀਂ, ਇਹਨਾਂ ਨੇ ਸਾਡੀ ਜ਼ਬਾਨੀ ਦਾ ਸ਼ਿਕਾਰ ਖੇਡਣਾ, ਕਿਉਂਕਿ ਆਪਾਂ ਚੁੱਪ ਆ, ਆਪਾਂ ਡਰ ਜਾਂਦੇ ਆ, ਦਹਿਸ਼ਤ ਹੀ ਨਹੀਂ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੇ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ, ਯਾਦ ਰੱਖਿਓ।
ਕਿਵੇਂ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਇਹ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ?
ਮੇਰੀ ਆਪਣੇ ਬੰਦਿਆਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ। ਭਾਈ ਬਸੰਤ ਸਿੰਘ ਹੈ, ਉਹਨੇ 7 ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ, ਉਹਦੀ ਹਾਲਤ ਬੜੀ ਗੰਭੀਰ ਹੈ। ਚਾਚਾ ਹਰਜੀਤ ਸਿੰਘ ਹੈ, ਉਹਦੀ ਹਾਲਤ ਬੜੀ ਗੰਭੀਰ ਹੈ, ਹਸਪਤਾਲ ਦਾਖਲ ਕਰਾਏ ਹੋਏ ਨੇ। ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੈਸੇ ਦੇਖੋ, ਇਹ ਗੁਰਮਤਿ ਦਾ ਸਿਧਾਂਤ ਤਾਂ ਨਹੀਂ ਆ ਭੁੱਖ ਹੜਤਾਲਾਂ, ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ। ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ, ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ, ਸਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੀ ਹੈ, ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਹਾਂ, ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲ੍ਹੀ ਜਾਂਦੇ ਹਾਂ। ਯਾਰ ਚਾਹੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ, ਚਾਹੇ ਖਨੌਰੀਆਂ ਤੇ ਲੱਗੇ ਨੇ, ਚਾਹੇ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਬਰੂਗੜ੍ਹ ਜਿਹੜੇ NSA ਬੰਦ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ। ਪੰਜਾਬ ਦੇ ਲੋਕੋ, ਹੁਣ ਘਰਾਂ ਦੇ ਵਿੱਚੋਂ ਨਿਕਲੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ। ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਹਾਲਾਤ ਬਣਨੇ ਆ ਜੇ ਅੱਜ ਵੀ ਆਪਾਂ ਐਈਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ੍ਹ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰ ਵਧਣਾ ਹੈ। ਇਹ ਜ਼ੁਲਮ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿੰਨਾ ਹੋਣਾ। ਇਸ ਕਰਕੇ ਬੇਨਤੀ ਆ ਬਾਈ ਸਾਰੇ ਇਕੱਠੇ ਹੋ ਕੇ, ਮੈਂ ਸਮੁੱਚੀ ਕੌਮ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ, ਬਾਰੀਆਂ ਬੰਨ੍ਹ ਕੇ ਤੁਰੋ। 12,75,000 ਪਿੰਡ ਹੈ, ਜੇ 10-10 ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚਦੇ ਆ, ਸੰਗਤ ਪਹੁੰਚਦੀ ਹੈ, ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਿਆਂ 'ਚ ਬਣਨੀ ਹੈ। ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਮੋਰਚਿਆਂ 'ਚ ਹੀ ਫਿਰਦੇ ਰਹਿੰਦੇ ਹੋ, ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਹੈ? ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਿੰਨੇ ਮੋਰਚੇ ਸਾਡੇ, ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ।
ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਕੋਈ ਲੋੜ ਆ, ਪਰ ਹੋਣ ਦੀ ਇਕੱਠੇ ਲੋੜ ਆ। ਮੇਰਾ ਵੀਰ, ਮੈਂ ਬੇਨਤੀ ਆ, ਜਿਹੜੀਆਂ ਧਿਰਾਂ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ, ਉਹਨਾਂ ਖਿਲਾਫ ਮੋਰਚਾ ਨਾ ਖੋਲੋ। ਸਾਡੇ ਵਖਰੇਵੇਂ ਹੋਣਗੇ, ਜਿਹੜੀ ਮਰਜ਼ੀ ਧਿਰ ਦੇ ਆਪਾਂ ਹੋਈਏ, ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੋਲੋ ਮੋਰਚੇ। ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ, ਆਪਣੇ ਲੋਕਾਂ ਵੱਲ।
ਇੱਕ ਦੋ ਘਟਨਾਵਾਂ ਇਦਾਂ ਦੀਆਂ ਆਈਆਂ ਹੁਣ ਸੋਸ਼ਲ
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।